ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਉਮੀਦਵਾਰ ਡਾਕਟਰ ਅਮਰ ਸਿੰਘ ਵੱਲੋਂ 32,665 ਵੋਟਾਂ ਦੀ ਲੀਡ ਲੈਣ ਤੋਂ ਬਾਅਦ ਸਮਰਾਲਾ ਵਿੱਚ ਕਾਂਗਰਸੀ ਵਰਕਰਾਂ ਅਤੇ ਅਹੁਦੇਦਾਰਾਂ ਵੱਲੋਂ ਲੱਡੂ ਵੰਡ ਕੇ, ਭੰਗੜੇ ਪਾ ਕੇ ਜਸ਼ਨ ਮਨਾਏ ਗਏ। ਆਓ ਦੇਖਦੇ ਹਾਂ ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇਹ ਖਾਸ ਰਿਪੋਰਟ।
ਨਹੀਂ, ਅਜੇ ਤਾਂ ਦੇਖੋ ਇਸ ਤਰ੍ਹਾਂ ਹੈਗਾ ਕਿ ਦੇਖੋ, ਇਹ ਇਲੈਕਸ਼ਨ ਜਿਹੜੀ ਸੀ, ਇਹ ਬਹੁਤ ਟਫ ਇਲੈਕਸ਼ਨ ਹੈਗੀ ਆ, ਕਿਉਂਕਿ ਇੱਥੇ ਸਰਕਾਰ ਆਮ ਪਾਰਟੀ ਦੀ ਆ ਔਰ ਉੱਤੇ ਬੀਜੇਪੀ ਦੀ ਆ ਔਰ ਦੋਵਾਂ ਕੋਲ ਸਾਧਨਾਂ ਦੀ ਕੋਈ ਕਮੀ ਨਹੀਂ ਆ ਔਰ ਉਹ ਪੂਰੇ ਸਾਧਨਾਂ ਦਾ ਉਪਯੋਗ ਵੀ ਕਰ ਰਹੇ। ਤੇ ਸਾਡੇ ਵਰਗੇ ਲੋਕ ਜਿਨ੍ਹਾਂ ਕੋਲ ਓਨੇ ਸਾਧਨ ਨਹੀਂ, ਉਹਨਾਂ ਲਈ ਬਹੁਤ ਜ਼ਿਆਦਾ ਟਫ ਫਾਈਟ ਸੀ। ਮੈਂ ਫਿਰ ਵੀ ਕਾਂਗਰਸ ਦੇ ਵਰਕਰਸ ਔਰ ਰੱਬ ਦਾ, ਭਗਵਾਨ ਦਾ, ਛੋਟੇ ਸਾਹਿਬਜ਼ਾਦਿਆਂ ਦਾ, ਸਾਰਿਆਂ ਦਾ ਨਤਮਸਤਕ ਹੁੰਨਾ ਕਿ ਸਾਰਿਆਂ ਨੇ ਮੈਨੂੰ ਆਸ਼ੀਰਵਾਦ ਦੇ ਕੇ ਉਹ ਮੈਨੂੰ ਲਾਈਨ ਪਾਰ ਕਰਾਤੀ ਔਰ ਦੁਬਾਰਾ ਐਮਪੀ ਬਣਾਤਾ। ਬਹੁਤ ਬਹੁਤ ਧੰਨਵਾਦ।
ਕੀ ਇਸ਼ੂ ਸੀ ਜ਼ਿਆਦਾ ਜਿਹੜੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਤੁਹਾਡੇ ਮਤਲਬ?
ਦੇਖੋ, ਮੈਂ ਆਪਣੀਆਂ ਗੱਲਾਂ ਬਾਤਾਂ 'ਚ ਬਹੁਤ ਸਪਸ਼ਟ ਔਰ ਇਮਾਨਦਾਰ ਹਾਂ। ਮੈਂ ਕਦੇ ਵੀ ਕੋਈ ਲੁਕਾ ਛਿਪੀ ਵਾਲੀ ਗੱਲ ਕਰਦਾ ਨਹੀਂ ਹੈਗਾ। ਦੇਖੋ, ਮੈਂ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਪਹਿਲਾਂ ਤਾਂ ਪਾਰਲੀਮੈਂਟ 'ਚ ਗੱਲ ਕਰੂੰਗਾ ਔਰ ਦੂਸਰਾ ਮੈਂ ਇਹ ਕਿਹਾ ਸੀ ਕਿ ਮੈਂ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਹੈ, ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਕਰਾਉਣ ਲਈ ਮੈਂ ਇਹ ਕਿਹਾ ਸੀ ਕਿ ਮੈਂ ਔਰ ਪ੍ਰੋਮਿਸ ਵੀ ਕੀਤਾ ਸੀ ਕਿ ਪਾਰਲੀਮੈਂਟ 'ਚ ਜਾ ਕੇ ਮੇਰਾ ਪਹਿਲਾ ਭਾਸ਼ਣ ਜਿਹੜੇ ਹੋਊਗਾ, ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਹੋਊਗਾ ਔਰ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਇੰਟਰਨੈਸ਼ਨਲ ਟੂਰਿਸਟ ਸਰਕਟ ਲਈ ਮੰਗੂੰਗਾ ਔਰ ਉਹੋ ਜਿਹੀਆਂ ਉਹਦੀਆਂ ਸੁਵਿਧਾਵਾਂ ਲਈ ਮੰਗੂੰਗਾ ਔਰ ਉਹ ਮੈਂ ਮੰਗ ਰੱਖੀ। ਉਹ ਭਾਜਪਾ ਦੀ ਸਰਕਾਰ ਆ, ਉੱਤੇ ਮੋਦੀ ਜੀ ਹੈਗੇ ਆ, ਉਹਨਾਂ ਨੇ ਉਹਦੇ ਤੇ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਤੇ ਉਹ ਮੇਰੀ ਇੱਕ ਤਾਂ ਬਹੁਤ ਬਹੁਤ ਵੱਡੀ ਗੱਲ ਪੈਂਡਿੰਗ ਆ। ਦੂਸਰੇ ਬਹੁਤ ਸਾਰੇ ਇਸ਼ੂਜ਼ ਪੈਂਡਿੰਗ ਹੈ। ਬਹੁਤ ਸਾਰੀਆਂ ਗੱਲਾਂ ਸੀ, ਉਹਨਾਂ ਨੇ ਕਈ ਛੋਟੇ ਛੋਟੇ ਕਈ ਮੇਰੇ ਕੰਮ ਕਰ ਵੀ ਦਿੱਤੇ, ਲੇਕਿਨ ਬਹੁਤ ਸਾਰੀਆਂ ਮੇਜਰ ਰੇਲਵੇ ਦੀਆਂ ਇਸ਼ੂਜ਼, ਨੈਸ਼ਨਲ ਹਾਈਵੇ ਦੇ ਇਸ਼ੂਜ਼, ਬਹੁਤ ਸਾਰੇ ਇਸ਼ੂਜ਼ ਉਹਨਾਂ ਨੇ ਛੱਡੇ ਵੀ ਹੋਏ ਆ। ਉਹ ਮੈਂ ਹੁਣ ਕੀ ਕਰੂੰਗਾ ਕਿ ਆਹ ਕਰਕੇ ਮੈਂ ਆਪਣੇ ਲੀਡਰਾਂ ਨਾਲ, ਵਰਕਰਾਂ ਨਾਲ, ਸਾਰੇ ਸਪੋਰਟਰਾਂ ਨਾਲ ਗੱਲ ਕਰਕੇ ਇੱਕ ਉਹ ਸੂਚੀ ਨੂੰ ਦੁਬਾਰਾ ਰਿਵਾਈਜ਼ ਕਰਕੇ ਲੈ ਕੇ ਜਾਊਂਗਾ, ਕਿਉਂਕਿ ਦੂਸਰੀ ਵਾਰ ਚੁਣਿਆ ਗਿਆ ਨਾ, ਤੇ ਦੂਸਰੀ ਵਾਰ ਇਹਨਾਂ ਸਾਰੇ ਲੋਕਾਂ ਨਾਲ ਗੱਲ ਕਰਕੇ ਮੈਂ ਸੂਚੀ ਬਣਾਊਂਗਾ ਕਿ ਕਿਹੜੀਆਂ ਗੱਲਾਂ ਭਾਰਤ ਸਰਕਾਰ ਤੋਂ ਕਰਾਉਣੀਆਂ ਨੇ, ਕਿਹੜੀਆਂ ਗੱਲਾਂ ਪੰਜਾਬ ਸਰਕਾਰ, ਔਰ ਉਸੇ ਪ੍ਰਾਇਓਰਟੀ ਦੇ ਹਿਸਾਬ ਨਾਲ ਫਿਰ ਮੈਂ ਆਪਣਾ ਕੰਮ ਸ਼ੁਰੂ ਕਰ ਦਾਂਗਾ।
ਦੂਆ ਸਾਹਿਬ, ਜਿੱਤ ਹੋਈ ਆ ਫਤਿਹਗੜ੍ਹ ਸਾਹਿਬ ਤੋਂ ਤੇ ਹਲਕਾ ਸਮਰਾਲਾ ਤੋਂ ਵੀ ਜਿੱਤੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਆਪਣੇ ਸਾਰੇ ਹੀ ਫਤਿਹਗੜ੍ਹ ਸਾਹਿਬ ਵੋਟਰਾਂ ਦਾ ਤੇ ਆਪਣੇ ਸਮਰਾਲੇ ਹਲਕੇ ਦਾ ਖਾਸ ਕਰਕੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦੂਸਰੀ ਵਾਰ ਡਾਕਟਰ ਅਮਰ ਸਿੰਘ ਜੀ ਨੂੰ ਇੰਨੀਆਂ ਵੋਟਾਂ ਪਾ ਕੇ ਜਿਤਾਇਆ, ਜਿਨ੍ਹਾਂ ਨੇ ਕਾਂਗਰਸ ਪਾਰਟੀ ਤੇ ਵਿਸ਼ਵਾਸ ਕੀਤਾ ਕਿ ਡਾਕਟਰ ਅਮਰ ਸਿੰਘ ਜੀ ਨੇ ਜਿਹੜੇ ਇੱਥੋਂ ਆਪਣੇ ਨੁਮਾਇੰਦਗੀ ਕਰ ਸਕਦੇ ਨੇ, ਕਿਉਂਕਿ ਡਾਕਟਰ ਅਮਰ ਸਿੰਘ ਜੀ ਦਾ ਜੋ ਕੰਮ ਸੀ ਪਿਛਲੀ ਵਾਰ, ਉਦੋਂ ਲੋਕਾਂ ਨੇ ਫਤਵਾ ਦਿੱਤਾ, ਕਿਉਂਕਿ ਜਿਹੜਾ ਡਾਕਟਰ ਅਮਰ ਸਿੰਘ ਜੋ ਐਮਪੀ ਦਾ ਕੰਮ ਹੈ, ਜੋ ਐਮਪੀ ਦਾ ਫਰਜ਼ ਹੈ, ਉਹ ਡਾਕਟਰ ਅਮਰ ਸਿੰਘ ਨੇ ਨਿਭਾਇਆ ਸੀ। ਹੁਣ ਵੀ ਅਸੀਂ ਡਾਕਟਰ ਅਮਰ ਸਿੰਘ ਨਾਲ ਰਲ ਕੇ ਜੋ ਪਿਛਲੇ ਕੰਮ ਰਹਿੰਦੇ ਨੇ, ਉਹਨਾਂ ਨੂੰ ਅਸੀਂ ਆਪਣੇ ਪੂਰੇ ਹਲਕੇ ਸਮਰਾਲੇ 'ਚ ਤੇ ਫਤਿਹਗੜ੍ਹ ਸਾਹਿਬ ਹਲਕੇ ਵਿੱਚ ਪੂਰੇ ਕਰਾਂਗੇ। ਇਹ ਜਿੱਤ ਆਮ ਲੋਕਾਂ ਦੀ ਜਿੱਤ ਹੈ, ਸ਼ਹਿਰ ਵਾਸੀਆਂ ਦੀ ਜਿੱਤ ਹੈ, ਕਿਉਂਕਿ ਜਿਹੜੀ ਇਹ ਦਲ ਬਦਲੂਆਂ ਦੀ ਅੱਜ ਕੱਲ੍ਹ ਰੀਤ ਚੱਲੀ ਹੋਈ ਸੀ, ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਜਿਹੜਾ ਕਾਂਗਰਸ ਪਾਰਟੀ ਨੂੰ ਛੱਡ ਕੇ ਗਏ ਸੀ, ਜਿਨ੍ਹਾਂ ਨੂੰ ਬਹੁਤ ਭੁਲੇਖਾ ਸੀ ਕਿ ਇੱਥੋਂ ਅਸੀਂ ਜਿੱਤਾਂਗੇ, ਪਰ ਲੋਕਾਂ ਨੇ ਫਤਵਾ, ਲੋਕ ਫਤਵਾ ਦਿੰਦੇ ਨੇ, ਲੋਕਾਂ ਨੇ ਅੱਜ ਫਤਵਾ ਦੇ ਦਿੱਤਾ। ਡਾਕਟਰ ਅਮਰ ਸਿੰਘ ਜੀ ਨੂੰ ਫਤਿਹਗੜ੍ਹ ਸਾਹਿਬ ਤੋਂ ਦੂਸਰੀ ਵਾਰ ਇੱਥੋਂ ਜਿਤਾਇਆ ਤੇ ਸਮਰਾਲੇ ਹਲਕੇ ਚੋਂ ਵੀ ਕਾਂਗਰਸ ਪਾਰਟੀ ਲੀਡ ਲੈ ਕੇ ਗਈ ਆ।
ਨਾਮ ਤੇ ਅਹੁਦਾ ਦੱਸੋ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ। ਮੈਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਮੀਡੀਆ ਕੋਆਰਡੀਨੇਟਰ ਤੇ ਸਮਰਾਲਾ ਸ਼ਹਿਰੀ ਯੂਥ ਪ੍ਰਧਾਨ।
ਭਾਰਤੀ ਜੀ, ਆਪਣਾ ਫਤਿਹਗੜ੍ਹ ਸਾਹਿਬ ਤੋਂ ਵੀ ਜਿੱਤ ਪ੍ਰਾਪਤ ਹੋਈ ਹੈ ਡਾਕਟਰ ਅਮਰ ਸਿੰਘ ਨੂੰ ਤੇ ਹਲਕਾ ਸਮਰਾਲਾ ਤੋਂ ਵੀ ਜਿੱਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਲੋਕਾਂ ਦਾ ਪਿਆਰ ਹੈ ਜੀ, ਜਿਹੜਾ ਡਾਕਟਰ ਅਮਰ ਸਿੰਘ ਜੀ ਦੂਜੀ ਵਾਰ ਮੈਂਬਰ ਪਾਰਲੀਮੈਂਟ ਬਣਾ ਕੇ ਉਹਨਾਂ ਨੂੰ ਲੋਕ ਸਭਾ ਵਿੱਚ ਭੇਜਿਆ। ਸੋ ਇਹ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਵੀ ਹੈ, ਜਿਹੜੇ ਮਾਂ ਪਾਰਟੀ ਨੂੰ, ਕਾਂਗਰਸ ਮਾਂ ਪਾਰਟੀ ਨੂੰ ਮਾਂ ਪਾਰਟੀ ਕਹਿ ਕੇ ਉਹਦੀ ਪਿੱਠ ਵਿੱਚ ਛੁਰਾ ਮਾਰ ਕੇ ਦੂਜੇ ਪਾਸੇ ਕੁਰਸੀ ਮੋਹ ਦੇ ਵਿੱਚ ਜਾ ਕੇ ਜਿਹੜੇ ਸਾਡੇ ਡਾਕਟਰ ਅਮਰ ਸਿੰਘ ਖਿਲਾਫ ਚੋਣਾਂ ਲੜੇ ਸੀ, ਸੋ ਉਹਨਾਂ ਨੂੰ ਜਿਹੜੀ ਇਹ ਬਹੁਤ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰਨਾ ਪਿਆ। ਸੋ ਇਹ ਜਿਹੜੇ ਲੋਕ ਨੇ, ਇਹ ਭਲੀ ਭਾਂਤੀ ਦਲ ਬਦਲੂਆਂ ਨੂੰ ਸਮਝ ਚੁੱਕੇ ਨੇ ਤੇ ਜਿਹੜੇ ਚੁਟਕਲੇ ਵਾਲੇ ਸਰਕਾਰ ਆ, ਇਹਦੀਆਂ ਨੀਤੀਆਂ ਨੂੰ ਸਮਝ ਚੁੱਕੇ ਨੇ। ਸੋ ਕਾਂਗਰਸ ਪਾਰਟੀ ਨੂੰ ਇੰਨਾ ਵੱਡਾ ਫਤਵਾ ਦੇਣ ਵਾਸਤੇ ਮੈਂ ਸਾਰੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵੋਟਰ ਸਾਹਿਬਾਨਾਂ ਦਾ, ਆਪਣੇ ਮਾਤਾਵਾਂ, ਭੈਣਾਂ ਤੇ ਬਜ਼ੁਰਗਾਂ ਤੇ ਆਪਣੇ ਨੌਜਵਾਨ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਧੰਨਵਾਦ ਕਰਦਾ ਸਾਡੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ, ਅਹੁਦੇਦਾਰ ਸਾਹਿਬਾਨ ਤੇ ਸਾਡੀ ਯੂਥ ਕਾਂਗਰਸ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕਰਕੇ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਕਾਂਗਰਸ ਦੀਆਂ ਗਰੰਟੀਆਂ ਨੇ, ਕਾਂਗਰਸ ਬਾਰੇ ਘਰ ਘਰ ਤੱਕ ਸੁਨੇਹਾ ਜਿਹੜਾ ਪਹੁੰਚਾਇਆ।